ਡਰਾਈਵਰਾਂ ਲਈ ਬਣੇ ਨਵੇਂ ਕਾਨੂੰਨ ਦੇ ਵਿਰੋਧ ਵਿੱਚ ਡਰਾਈਵਰਾਂ ਦੀ ਹੜਤਾਲ ਹਾਲੇ ਵੀ ਜਾਰੀ ਹੈ ਤੇ ਜੋ ਡਰਾਈਵਰ ਯੂਨੀਅਨਾਂ ਤੋਂ ਬਾਗੀ ਹੋ ਕੇ ਗੱਡੀਆਂ ਚਲਾ ਰਹੇ ਨੇ, ਉਹਨਾਂ ਡਰਾਈਵਰਾਂ ਨੂੰ ਰੋਕਿਆ ਜਾ ਰਿਹਾ ਹੈ ਤੇ ਹਾਰ ਪਾਏ ਜਾ ਰਹੇ ਨੇ ਤਾਂ ਕਿ ਉਹ ਆਪਣੇ ਆਪ ਵਿੱਚ ਸ਼ਰਮ ਮਹਿਸੂਸ ਕਰਨ। ਪਰ ਇੱਕ ਡਰਾਈਵਰ ਨੂੰ ਜਦੋਂ ਰੋਕ ਕੇ ਹਾਰ ਪਾਇਆ ਜਾਂਦਾ ਹੈ ਤਾਂ ਉਹ ਡਰਾਈਵਰ ਇਹਨਾਂ ਡਰਾਈਵਰਾਂ ਦਾ ਵਿਰੋਧ ਕਰਨ ਲੱਗ ਪੈਂਦਾ ਹੈ ਤੇ ਡਰਾਈਵਰਾਂ ਦੀ ਆਪਸ ਵਿੱਚ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕੁਝ ਡਰਾਈਵਰਾਂ ਦੁਆਰਾ ਉਸ ਡਰਾਈਵਰ ਦਾ ਕੁਟਾਪਾ ਚਾੜ ਦਿੱਤਾ ਜਾਂਦਾ ਹੈ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਦੱਸੋ ਕਿ ਇਹਨਾਂ ਡਰਾਈਵਰਾਂ ਵਿੱਚੋਂ ਕੌਣ ਸਹੀ ਹੈ ਤੇ ਕੌਣ ਗਲਤ ਹੈ। ਕਮੈਂਟ ਜ਼ਰੂਰ ਕਰਿਓ।
ਕਿੱਥੇ ਲਾਇਆ ਤੈਂ? ਇਹਦਾ ਕੰਮ ਅੱਜ ਹੋਇਆ, ਸਾਡੇ ਦਾ ਅੱਜ ਹੋਇਆ।
ਹਾਰ ਪਾਓ, ਪਾ ਦੋ, ਪਾ ਦੋ।
ਨਾ ਪਾ, ਖੜ ਯਾਰ।
ਖੜ ਜਾ, ਗੱਡੀ ਚਲਾਏਗਾ ਤੂੰ?
ਗੱਡੀ ਮੇਰੀ
ਚਲਾ ਲੇਗਾ ਫਿਰ ਤੂੰ ਗੱਡੀ ਲੈ ਜਾਏਗਾ? ਗੱਡੀ ਚਲਾਏਗਾ ਤੂੰ, ਇਹ ਦੱਸ ਪਹਿਲਾਂ।
ਹੈਗਾ ਤੇਰੇ ਕੋਲੇ ਭਰਨ ਨੂੰ?
ਉਹ ਮੇਰੀ ਗੱਲ ਤਾਂ
ਦਸ ਸਾਲ ਦੀ
ਚੱਲ ਸੁਣ ਦੇ, ਇਹਦੀ ਸੁਣ, ਇਹਦੀ ਸੁਣ ਲੱਗ
ਫੇਰ
ਦਸ ਤਰੀਕ ਦਾ ਟਾਈਮ ਭਾਰਤ ਤੋਂ
ਕੋਈ ਦੁਨੀਆ ਦਾ ਸਾਡੇ ਉਰੇ ਬੰਦ ਹੈ।
ਗੱਲ ਕਰਾ,
ਗੱਲ ਕਰਾ
ਗੱਲ ਕਰਾ ਦੇ, ਹੋਰ ਗੱਲ ਕਰਾ ਦੇ।
ਪਾਓ ਇਹਦੇ ਤਾਂ, ਇਹਦੇ ਤਾਂ ਹਾਰ ਪਾਓ।
ਗੱਲ ਕਰਾ,
ਕਰ ਦੋ ਯਾਰ, ਤੁਹਾਨੂੰ ਕਹਿ ਰਿਹਾ ਤੂੰ ਗੱਲ ਕਰਾ।
ਗੱਲ ਕਰਾ ਕੇ ਆ ਦੱਸ।
ਇਹ ਬਹਿਸ ਕਰ ਰਹੇ ਉੱਤੋਂ।
ਚੱਲ ਹੋਊਗਾ ਕਿਸੇ ਦਾ ਫਿਰ ਤਾਂ ਤੂੰ ਉਹਦੇ ਨਾਲ ਗੱਲ ਕਰਾ ਕੇ।
ਅਸੀਂ ਪੁੱਛ ਤਾਂ ਲਈਏ ਵੀ ਤੁਹਾਨੂੰ ਦਸ ਤਰੀਕ ਕਿਹਨੇ ਦੇ ਦਿੱਤੀ?
ਪ੍ਰਧਾਨ ਆ
ਸਾਡੇ ਪੰਜ ਬੰਦ ਆ, ਤੁਸੀਂ ਜਿਹੜਾ ਦਸ ਤਰੀਕ ਲਈ
ਪੈਸੇ ਲੈ ਨਾ ਤੇਰੇ ਚਾਚੇ ਨੇ ਪੈਸੇ ਲੈ ਕੇ ਆਉਣਾ। ਕੀ ਛੋਟੇ ਭਾਈ, ਸੱਤ ਲੱਖ ਰੁਪਏ ਕਿਸੇ ਨੇ ਤੇਰੇ ਮਗਰ ਨਹੀਂ ਚੱਕ ਲੈ ਕੇ ਆਉਣਾ।
ਸੱਤ ਲੱਖ ਦਾ ਲੱਖ ਰੁਪਇਆ ਲੈ ਕੇ ਵੀਰੇ, ਮੈਂ ਕਿਹੜਾ ਬਾਹਰ ਗਿਆ, ਤੁਹਾਡੇ ਨਾਲ ਆ ਗੱਡੀਆਂ ਵਾਲਾ।
ਨੀਚੇ ਆਇਆ ਬਾਈ, ਨੀਚੇ ਆਇਆ, ਆਇਆ ਆਇਆ, ਨੀਚੇ ਆਇਆ।
ਇਹਦਾ ਖਾਸਾ ਆਕੜਦਾ ਯਾਰ, ਹੋਰ ਕੀ ਹੈ? ਉਹ ਇਹ ਖੜਾਵੇਂਗਾ ਤਾਂ ਹੀ ਗੱਲ ਬਣੂ ਕੁਛ। ਗੱਡੀਆਂ ਦਾ ਖੜਾ ਨਹੀਂ ਰਹੇ, ਚਲਾ ਤਾਂ ਰਹੇ ਹੋ।
ਸਮਾਨ ਹੋ ਰਿਹਾ ਤੇਰਾ, ਹੋਰ ਕੀ ਹੋ ਰਿਹਾ? ਹੁਣ ਤੱਕ ਤਾਂ ਤੁਹਾਡੇ ਨਾਲ ਤੋਂ ਭਾਲਦਾ।